11 ਜੁਲਾਈ 2025 ਤੇ ਦਿਨ ਸ਼ੁੱਕਰਵਾਰ। ਉੱਤਰ ਪ੍ਰਦੇਸ਼ ਤੇ ਮਥੁਰਾ ਤੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਰਾਤ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਬਗੀਚੇ 'ਚ ਰੁਕੇ ਹੋਏ ਆ ਤੇ ਹਜੇ ਆਪਾਂ ਇੱਥੇ ਹੀ ਆ। ਤੇ ਅੱਜ ਦੀ ਟਾਈਮ ਦੀ ਗੱਲ ਕਰੀਏ ਤੇ 10:30 ਦੇ ਲਵੇ ਤਵੇ ਅੱਜ ਦਾ ਜਿਹੜਾ ਟਾਈਮ ਹੋ ਗਿਆ, ਉਹ ਕਿਉਂ ਹੋ ਗਿਆ? ਤੇ ਕੱਪੜਿਆਂ ਦੀ ਪਹਿਲਾਂ ਪੰਡ ਧੋਤੀ ਆਪਾਂ ਤੇ ਫੇਰ ਆਪਾਂ ਨਹਾਤੇ ਤੇ ਜਿਹੜੇ ਆਪਾਂ ਕੱਪੜੇ ਪਾ ਰੱਖੇ ਸੀ ਉਹ ਵੀ ਆਪਾਂ ਧੋਤੇ ਆ। ਤੇ ਮੁੰਡੇ ਜਿੱਥੇ ਆਪਾਂ ਹਾਲ 'ਚ ਰਾਤ ਸੁੱਤੇ ਸੀ ਤੇ ਉੱਥੇ ਤਿੰਨੇ ਲੰਮ ਲੇਟ ਹੋਏ ਪਏ ਆ। ਸਕੀਮਾਂ ਕਰੀ ਜਾਂਦੇ ਆ ਵੀ ਆਪਾਂ ਅੱਜ ਅੱਡੋ ਅੱਡੀ ਜਾਣਾ ਹੈ ਤੇ ਵੀਡੀਓ ਆਪਾਂ ਅੱਡੋ ਅੱਡੀ ਬਣਾ ਕੇ ਲਿਆਉਣੀ ਹੈ। ਕੋਈ ਕਹਿੰਦਾ ਮੈਂ ਕਿੱਧਰ ਨੂੰ ਜਾਣਾ ਤੇ ਕੋਈ ਕਹਿੰਦਾ ਮੈਂ ਕਿੱਧਰ ਨੂੰ ਜਾਣਾ। ਇਹ ਗੱਲਬਾਤ ਹੈ। ਤੇ ਆਪਾਂ ਹੁਣ ਸਾਰਿਆਂ ਦੇ ਨਾਲ ਅੱਜ ਦੀ ਸਵੇਰ ਦੀ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਤੇ ਵਧੀਆ ਕੂਲਰ ਚੱਲੀ ਜਾਂਦਾ ਹੈ ਤੇ ਸੋਹਣੀ ਹਵਾ ਆਈ ਜਾਂਦੀ ਹੈ। ਸਾਰੇ ਨਹਾ ਧੋ ਕੇ ਲੰਮ ਲੇਟ ਹੋਏ ਪਏ ਆ। ਸਤਿ ਸ੍ਰੀ ਅਕਾਲ ਹਰਪਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ?
ਬਸ ਠੀਕ ਹੈ ਜੀ।
ਠੀਕ ਹੈ।
ਤੇ ਰਾਤ ਥੋੜਾ ਜਿਹਾ ਲੇਟ ਸੁੱਤੇ ਸੀਗੇ ਤੇ ਹੁਣ ਥੋੜੀ ਨੀਂਦ ਆਈ ਜਾਂਦੀ ਆ।
ਅੱਛਾ ਜੀ।
ਚਲੋ ਕੋਈ ਨਹੀਂ, ਚੱਲਦੇ ਆ ਫਿਰ ਅੱਗੇ ਦਾ ਸਫ਼ਰ ਤੈਅ ਕਰਦੇ ਆ ਤੇ ਅੱਗੇ ਗੱਲਾਂ ਬਾਤਾਂ ਕਰਦੇ ਆ ਸਫ਼ਰ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ।
ਤੇ ਇੱਧਰ ਆਪਣੇ ਬਿੱਟੂ ਬਾਈ ਜੀ ਥੋੜੀਆਂ ਥੋੜੀਆਂ ਅੱਖਾਂ ਮੀਚ ਲੈਂਦੇ, ਖੋਲ ਲੈਂਦੇ ਆ। ਸਤਿ ਸ੍ਰੀ ਅਕਾਲ ਬਿੱਟੂ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ। ਬਹੁਤ ਟਾਈਮ ਦੇ ਉੱਠੇ ਹੋਏ ਆ, ਨਹਾਤੇ ਬਹੁਤ ਟਾਈਮ ਦੇ ਆ ਤੇ ਉਡੀਕ ਕਰੀ ਜਾਂਦੇ ਆ ਭਾਈ।
ਨਹੀਂ ਹਾਂਜੀ,
ਚਲੋ ਕੱਪੜੇ ਧੋ ਲਏ?
ਕੱਪੜੇ ਵੀ ਧੋ ਲਏ ਤੇ ਨਹਾ ਵੀ ਲਿੱਤਾ। ਜਿਹੜੇ ਕੱਪੜੇ ਪਾਏ ਸੀ ਬਾਈ ਉਹ ਵੀ ਆਪਾਂ ਧੋ ਲਏ ਆ।
ਪਹਿਲਾਂ ਕਹਿੰਦੇ ਇੱਕ ਅਲੱਗ-ਅਲੱਗ ਜਾਵਾਂਗੇ, ਨਿਸ਼ੂ ਬਾਈ ਕਹਿੰਦਾ ਨਹੀਂ ਆਪਾਂ ਇਕੱਠੇ ਹੀ ਜਾਵਾਂਗੇ ਸਾਰੇ, ਜਿੱਧਰ ਨੂੰ ਹਾਂ ਜਿੱਧਰ ਵੀ ਜਾਵਾਂਗੇ ਆਪਾਂ ਇਕੱਠੇ ਹੀ ਜਾਵਾਂਗੇ ਸਾਰੇ।
ਹਾਂਜੀ, ਹੁਣ ਇਕੱਠੇ ਚੱਲਾਂਗੇ। ਠੀਕ ਹੈ, ਠੀਕ।
ਜੇਕਰ ਮੈਂ ਇਹੀ ਗੱਲ ਕਰਦਾ, ਅਲੱਗ-ਅਲੱਗ ਹੁੰਦੇ ਆ ਤਾਂ।
ਤੇ ਸਤਿ ਸ੍ਰੀ ਅਕਾਲ ਨੀਸ਼ੂ ਬਾਈ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਪੈਰੀ ਹੱਥ ਲਾ ਕੇ ਅੱਜ ਦਾ ਵਲੋਗ ਸ਼ੁਰੂ ਕਰ ਹੀ ਦਿੱਤਾ ਹੋਣਾ ਆਪਣੇ ਸੰਦੀਪ ਬਾਈ ਨੇ। ਤੇ ਬਸ ਮੈਂ ਇਹੀ ਕਹਿੰਦਾ ਸੀਗਾ ਕਿ ਜਾਵਾਂਗੇ ਤਾਂ ਇਕੱਠੇ ਹੀ ਜਾਵਾਂਗੇ, ਨਹੀਂ ਤਾਂ ਫਿਰ ਕੋਈ ਚੱਕਰ ਨਹੀਂ, ਕਿਉਂਕਿ ਸ਼ੁਰੂ ਤੋਂ ਹੀ ਪਹਿਲੇ ਲੋਕ ਵਲੋਗ ਬਣਾਇਆ ਕਰੋ ਚਾਰੋਂ ਬਾਈ, ਤੇ ਹੁਣ ਚਾਰੋਂ ਵਲੋਗ ਅਸੀਂ ਇਕੱਠੇ ਬਣਾਉਂਦੇ ਹਾਂ ਤਾਂ ਫਿਰ ਲੋਕ ਵੀ ਸਾਰਾ ਸੇਮ ਸੇਮ ਹੋ ਜਾਂਦਾ ਕੰਟੈਂਟ। ਬਾਕੀ ਕੋਸ਼ਿਸ਼ ਕਰਦੇ ਹਾਂ ਹੌਲੀ ਹੌਲੀ ਥੋੜ੍ਹਾ ਬਹੁਤ ਚੇਂਜ ਲਿਆਵਾਂਗੇ, ਤੇ ਬਸ ਬਣੇ ਰਹੋ ਵਲੋਗਾਂ ਦੇ ਨਾਲ, ਬਣੇ ਰਹੋ, ਬਸ ਇਹੀ ਕਹਿ ਸਕਦੇ ਹਾਂ ਜੀ।
ਤਣੀ ਤੇ ਸੁੱਕਦੇ ਹੋਏ ਕੱਪੜੇ। ਤੇ ਮਾਤਾ ਨੂੰ ਮੈਂ ਕਿਹਾ ਵੀ ਅਸੀਂ ਇੱਥੇ ਮੰਦਿਰ ਆਓ ਘੁੰਮ ਕੇ ਆਉਣੇ ਆ ਤੇ ਸਾਈਕਲ ਇੱਥੇ ਹੀ ਖੜੇ ਆ। ਕਹਿੰਦਾ ਸਾਈਕਲਾਂ ਦੀ ਤਾਂ ਕੋਈ ਗੱਲ ਨਹੀਂ, ਜਿਹੜੇ ਤਣੀ ਤੇ ਕੱਪੜੇ ਪਏ ਆ ਇਹਨਾਂ ਦਾ ਧਿਆਨ ਰੱਖਿਓ। ਮੈਂ ਕਿਵੇਂ? ਕਹਿੰਦੀ ਇੱਥੇ ਬਾਂਦਰ ਬਹੁਤ ਤੇਜ਼ ਆ ਤੇ ਇਹ ਚੱਕ ਕੇ ਲੈ ਜਾਂਦੇ ਆ।
ਮੈਂ ਕਿਹਾ ਕੋਈ ਗੱਲ ਨਹੀਂ ਮਾਤਾ, ਦੇਖੀ ਜਾਊਗੀ ਵੀ ਕੀ ਹੁੰਦਾ। ਤੇ ਹੁਣ ਆਪਾਂ ਨਿਸ਼ੂ ਬਾਈ ਕਿੱਧਰ ਨੂੰ ਜਾਣਾ?
ਅਸੀਂ ਜਨਮ ਭੂਮੀ ਜਾ ਰਹੇ ਹਾਂ ਜੀ।
ਜਨਮ ਭੂਮੀ,
ਉਸ ਤੋਂ ਬਾਅਦ ਅਸੀਂ ਦਵਾਰਕਾਧੀਸ਼ ਟੈਂਪਲ ਜਾਵਾਂਗੇ।
ਠੀਕ ਹੈ।
ਫਿਰ ਬਸ ਉਸ ਤੋਂ ਬਾਅਦ ਇੱਕ ਦੋ ਥਾਵਾਂ ਹੋਰ ਜਾਵਾਂਗੇ, ਫਿਰ ਇੱਥੇ ਆ ਗਏ ਜੀ।
ਤੇ ਫੇਰ ਆਪਾਂ ਅੱਗੇ ਦਾ ਸਫ਼ਰ ਕੋਈ ਤੈਅ ਕਰਾਂਗੇ।
ਰੁਕ ਜਾ, ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ।
ਠੀਕ ਹੈ ਜੀ, ਓਕੇ। ਸ਼੍ਰੀ ਕ੍ਰਿਸ਼ਨ ਜਨਮ ਭੂਮੀ ਉੱਤਰ ਪ੍ਰਦੇਸ਼, ਇਹ ਆ ਇੱਥੋਂ ਦਾ ਮੇਨ ਗੇਟ ਜਿਹੜਾ ਆਪਾਂ ਐਂਟਰ ਕਰਦੇ ਹਾਂ। ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਭੂਮੀ, ਸ਼੍ਰੀ ਕ੍ਰਿਸ਼ਨ ਜੀ ਦਾ ਜਿੱਥੇ ਜਨਮ ਹੋਇਆ ਸੀਗਾ, ਆਪਾਂ ਉਸ ਸਥਾਨ ਤੇ ਪਹੁੰਚ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ। ਤੇ ਅੰਦਰ ਨਾ ਫੋਨ ਲਿਜਾਣ ਦਿੰਦੇ, ਨਾ ਕਿੱਟ ਲਿਜਾਣ ਦਿੰਦੇ, ਨਾ ਪਾਵਰ ਬੈਂਕ ਲਿਜਾਣ ਦਿੰਦੇ ਆ, ਕਹਿੰਦੇ ਬਾਹਰ ਜਮ੍ਹਾਂ ਕਰਾ ਕੇ ਆਓ। ਤੇ ਉਹ ਆਪਾਂ ਬਾਹਰ ਜਮ੍ਹਾਂ ਕਰਾ ਕੇ ਤੇ ਅੰਦਰ ਦਰਸ਼ਨ ਕਰਨ ਚੱਲਦੇ ਆਂ। ਤੁਹਾਨੂੰ ਜਿਵੇਂ ਦੱਸਿਆ ਹੀ ਸੀ ਕਿ ਫੋਨ ਅੰਦਰ ਲਿਜਾਣਾ ਮਨਾ ਹੈ, ਤੇ ਆਪਾਂ ਫੋਨ ਬਾਹਰ ਜਮ੍ਹਾਂ ਕਰਾਤਾ, ਪਾਵਰ ਬੈਂਕ ਅਤੇ ਕਿੱਟ, ਤੇ ਦਰਸ਼ਨ ਆਪਾਂ ਤਾਂ ਕਰਿਆ ਤੇ ਸੰਗਤਾਂ ਤੋਂ ਮਾਫੀ ਚਾਹੁੰਦੇ ਆ ਕਿਉਂਕਿ ਅੰਦਰ ਫੋਨ ਲਿਜਾਣ। ਇਹ 'ਚ ਹੈ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਈ ਜਾਂਦੀ ਪਤੰਦਰਾ, ਨਾ ਕੋਈ ਤੂੰ ਦੱਸਦਾ ਨਾ ਕੋਈ ਗੱਲਬਾਤ ਕਰਦਾ ਤੂੰ।
ਇਹਦਾ ਖੁੱਲਣ ਤੋਂ ਬਾਅਦ ਹੀ ਪਤਾ ਲੱਗੂਗਾ।
ਵੱਡੀ ਪੈਨ ਨੂੰ ਤੁਹਾਡੀ ਪੈਨ ਨੂੰ ਸਮਾਨ ਸੱਲੇ ਵਾਲਾ ਓਏ, ਇਹ 'ਚ ਤਾਂ ਸ਼ੀਸ਼ੀਆਂ ਸੂਸੀਆਂ ਹੀ ਆ। ਆਹ ਕੀ ਹੈ? ਜੈ ਗਊ ਮਾਤਾ, ਜੈ ਗਊ ਮਾਤਾ। ਓਏ ਹੋਏ ਹੋਏ, ਦੋ ਕਾ ਡੱਬੀਆਂ ਹੈ ਤੇ ਇਹਨਾਂ ਤੇ ਲਿਖਿਆ ਜੈ ਗਊ ਮਾਤਾ। ਇਹ ਹੈ ਤੇ ਇੱਧਰ ਇਹ ਭਾਈ, ਤੇ ਆ ਮੱਛਰਾਂ ਨੂੰ ਭਜਾਉਣ ਵਾਸਤੇ ਜਿਨ੍ਹਾਂ ਨੇ ਠਿੱਠ ਕੀਤਾ ਵਾ ਸੀਗਾ। ਬਈ ਆਹ ਕੀ ਹੈ ਨਿਸ਼ੂ ਬਈ? ਇਹ ਵੀ ਮੱਛਰਾਂ ਨੂੰ ਭਜਾਉਣ ਵਾਸਤੇ ਆ?
ਹਾਂ,
ਇਹ ਵੀ ਮੱਛਰਾਂ ਨੂੰ ਭਜਾਉਣ ਵਾਸਤੇ ਆ। ਸਮਾਨ ਸਾਲਾ ਖਾਸਾ ਹੀ ਮੰਗਾਈ ਬੈਠਾ ਮੁੰਡਾ, ਪਤਾ ਨਹੀਂ ਨਿਸ਼ੂ ਬਾਈ ਮੰਗਾਇਆ ਕਿ ਆਇਆ ਕਿਤੋਂ।
ਇਹ ਕਿਸੇ ਖਾਸ ਨੇ ਭੇਜੇ।
ਠੀਕ ਹੈ, ਇੱਧਰ ਇੱਕ ਹੋਰ ਪਤਾ ਨਹੀਂ ਕੀ ਜੰਤਰ ਜਿਹਾ ਖੋਲੀ ਜਾਂਦਾ ਇਹ ਪਤੰਦਰ। ਪੈਕਿੰਗ ਬੜੀ ਤਕੜੀ ਹੈ।
ਉਹ ਖੋਲ ਲਾ, ਖੋਲ ਲਾ, ਖੋਲ ਲਾ। ਇਹ ਚੱਕ, ਖੁੱਲ ਗਿਆ ਬਈ, ਇਹ ਵੀ ਪਾੜਾ ਆ ਰਿਹਾ।
ਓਏ ਹੋਏ,
ਇਹ ਕੀ ਹੈ?
ਗੁਲਕੰਦ, ਸੂਰਿਆ ਤਾਪੀ ਗੁਲਕੰਦ ਹੁੰਦੀ ਹੈ।
ਤੇਰੀ ਤਸੀਰ ਗਰਮ ਰਹਿੰਦੀ ਹੈ ਬਈ? ਤਸੀਰ ਠੰਡੀ ਕਰਨ ਵਾਸਤੇ ਗੁਲਕੰਦ। ਤੇ ਆ ਭੰਡਾਰੇ ਦੇ ਵਿੱਚੋਂ ਤੇ ਉਹਦੇ ਵਿੱਚੋਂ ਆਹ ਸੰਦ ਸੰਧੇੜਾ ਨਿਕਲਿਆ ਤੇ ਇਹਦੀ ਜਾਣਕਾਰੀ ਆਪਾਂ ਨਿਸ਼ੂ ਬਾਈ ਤੋਂ ਲੈਣੇ ਆ ਵੀ ਇਹ ਕਿਹਨੇ ਭੇਜਿਆ ਬਾਈ ਤੇ ਕਿ ਆਨਲਾਈਨ ਮੰਗਾਇਆ। ਸੁੱਤਾ ਪਿਆ ਸੀ, ਇੱਕਦਮ ਭੱਜ ਕੇ ਗਿਆ, ਮੈਂ ਕਿਹਾ ਇਹਨੂੰ ਕੀ ਹੋ ਗਿਆ। ਤੇ ਇਹ ਜਿਹੜਾ ਤੁਸੀਂ ਯੰਤਰ ਆ ਦੇਖੀ ਜਾਣਾ ਡੱਬਾ ਆ, ਇਹ ਚੱਕ ਕੇ ਲਿਆਇਆ। ਤੇ ਇਹਦੀ ਜਾਣਕਾਰੀ ਆਪਾਂ ਨਿਸ਼ੂ ਬਾਈ ਤੋਂ ਲੈਣੇ ਆ। ਨਿਸ਼ੂ ਬਾਈ, ਇਹ ਸੰਦ ਸੰਧੇੜਾ ਕਦੋਂ ਕੁ ਮੰਗਾ ਲਿਆ?
ਇਹ ਜੀ ਅੱਜ ਹੀ ਆਇਆ ਜੀ, ਆਪਾਂ ਨੂੰ ਕਿਸੇ ਖਾਸ ਨੇ ਭੇਜਿਆ ਹੈ। ਬਹੁਤ
ਠੀਕ ਆ, ਮਤਲਬ ਮੰਗਾਇਆ ਨਹੀਂ, ਤੈਨੂੰ ਭੇਜਿਆ।
ਹਾਂ, ਕਿਸੇ ਨੇ ਭੇਜਿਆ ਮੈਨੂੰ ਤੇ ਇਹ ਆਪਾਂ ਸਾਰੇ ਇਸਤੇਮਾਲ ਕਰਾਂਗੇ।
ਠੀਕ ਹੈ। ਓਏ ਗੁਲਕੰਦ ਜੀ ਤਾਂ ਮੇਰਾ ਜੀ ਕਰਦਾ ਹੁਣੇ ਖੋਲ ਲਾ ਯਾਰ, ਲਾਲਾਂ ਜਿਹੀਆਂ ਡਿੱਗਣ ਲੱਗ ਗਈਆਂ। ਘਰੇ ਬੇਬੇ ਬਣਾਉਂਦੀ ਹੁੰਦੀ ਸੀ ਆਪ ਖੁਦ। ਆਪਣੇ ਨਾ ਢਾਣੀ ਹੈ ਤੇ ਆਪਣੇ ਗੁਲਾਬ ਦੇ ਫੁੱਲ ਪਹਿਲਾਂ ਲੱਗੇ ਹੁੰਦੇ ਸੀ, ਹੁਣ ਤਾਂ ਵਿਚਾਰੇ ਖਰਾਬ ਹੋ ਗਏ ਉਹਨਾਂ ਦੀ ਜੜ੍ਹਾਂ। ਤੇ ਬੇਬੇ ਘਰੇ ਹੀ ਬਣਾਉਂਦੀ ਹੁੰਦੀ ਸੀ ਇਹਨਾਂ ਨੂੰ, ਗੁਲਕੰਦ ਤਿਆਰ ਕਰਦੀ ਹੁੰਦੀ ਸੀ। ਇਹ ਵੀ ਸਮਾਂ ਅੱਜ ਦਾ 4:30 ਵਜੇ ਦਾ ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਲੰਮ ਲੇਟ ਹੋਏ ਬੈਠੇ ਆਂ। ਤੇ ਇਧਰੋਂ ਛੋਟੇ ਖਾਲਸਾ ਜੀ ਚਾਹ ਦਾ ਥਾਲੀ ਚੱਕੀ ਆਉਂਦੇ ਤੇ ਵਿੱਚ ਰੱਖਿਆ ਹੋਇਆ ਗਲਾਸ। ਇਹ ਗੱਲਬਾਤ ਐਵੇਂ ਹੈ ਕਿ ਆਪਾਂ ਬਾਜ਼ਾਰ 'ਚ ਗਏ ਸੀਗੇ ਤੇ ਜਿਹੜਾ ਕ੍ਰਿਸ਼ਨ ਜੀ ਦਾ ਜਨਮ ਸਥਾਨ ਆ, ਉੱਥੇ ਆਪਾਂ ਘੁੰਮ ਕੇ ਆ ਗਏ ਸੀਗੇ। ਕੀ ਜਿਹੜੀ ਆਪਾਂ ਕੱਪੜਿਆਂ ਦੀ ਪੰਡ ਧੋਤੀ ਸੀ ਤੇ ਵਧੀਆ ਧੁੱਪ ਨਿਕਲੀ ਵੀ ਸੋਹਣੀ ਤੇ ਉਹ ਸੁੱਕ ਗਿਆ। ਤੇ ਹੁਣ ਆਪਾਂ ਤਹਿ ਤੂ ਲਾਉਂਦੇ ਆ ਤੇ ਫਿਰ ਆਪਾਂ ਅੱਗੇ ਚੱਲਦੇ ਆਂ। ਤੇ ਨੀਸ਼ੂ ਬਾਈ ਤੇ ਬਿੱਟੂ ਬਾਈ ਕਹਿੰਦੇ ਵੀ ਆਪਾਂ mathura ਤੋਂ ਵਰਿੰਦਾਵਨ ਜਾਵਾਂਗੇ ਤੇ ਉੱਥੇ ਗੁਰਦੁਆਰਾ ਸਾਹਿਬ ਹੈ, ਉੱਥੇ ਅੱਜ ਚੱਲਾਂਗੇ ਤੇ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਸੀ ਆਪਣੇ ਕੱਪੜੇ ਬਈ। ਆਏ ਹਾਏ ਵਾਹਿਗੁਰੂ, ਧੰਨ ਗੁਰੂ ਨਾਨਕ। ਇਹਨਾਂ ਨੂੰ ਤਹਿ ਲਾ ਲਈਏ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ।
ਤੇ ਆਪਾਂ ਹੁਣ ਦੁਪਹਿਰ ਤੱਕ ਕੀਤਾ ਰੈਸਟ, ਤੇ ਹੁਣ ਜਿਹੜੀਆਂ ਗੱਡੀਆਂ ਆਪਾਂ ਵਰਿੰਦਾਵਨ ਨੂੰ ਪਾਉਂਦੇ ਆ ਤੇ ਅੱਜ ਸਫ਼ਰਾਂ 'ਚ ਨਿਕਲਦੀਆਂ ਆਪਣੀਆਂ ਗੱਡੀਆਂ ਅੱਗੇ ਨੂੰ। ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖੇ। ਤੇ ਜਿਹੜਾ ਆਪਣਾ ਸਫ਼ਰ ਹੈ ਵਰਿੰਦਾਵਨ ਦਾ 8-9 ਕਿਲੋਮੀਟਰ ਦੇ ਲਵੇ ਤਵੇ ਹੈਗਾ ਤੇ ਆਪਾਂ ਜਲਦੀ ਪਹੁੰਚ ਜਾਂਗੇ। 7:30 ਵਜੇ ਦਾ ਵੇਲਾ ਹੋ ਗਿਆ ਤੇ ਆਪਾਂ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਟਿੱਲਾ ਵਰਿੰਦਾਵਨ mathura 'ਚ ਪਹੁੰਚ ਗਏ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਤੇ ਫਿਰ ਸਾਰੀਆਂ ਸੰਗਤਾਂ ਦੇ ਨਾਲ ਆਪਾਂ ਇੱਥੋਂ ਦਾ ਇਤਿਹਾਸ ਹੈ ਸਾਂਝਾ ਕਰਾਂਗੇ। ਜਿਹੜੀ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵੱਧਦੀ ਹੈ ਤੇ ਸਮਾਂ ਜਿਹੜਾ 12:30 ਹੋ ਗਿਆ ਤੇ ਆਪਾਂ ਗੁਰਦੁਆਰਾ ਸਾਹਿਬ ਵਿੱਚ ਹੀ ਰੁਕੇ ਹੋਏ ਹਾਂ ਤੇ ਆਹ ਆਪਣੀਆਂ ਚਾਰੇ ਗੱਡੀਆਂ ਖੜੀਆਂ ਤੇ ਆਪਣੇ ਨਾਲ ਦੇ ਹਾਲ ਦੇ ਵਿੱਚ ਵੀਡੀਓ ਕੱਟ ਵੱਢ ਕਰੀ ਜਾਂਦੇ ਆ। ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤੇ ਉਹਦੀ ਗੱਲਬਾਤ ਇਹ ਸੀਗੀ ਕਿ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਉਹਦੇ ਕਰਕੇ ਇੱਥੋਂ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਨਹੀਂ ਕਰ ਪਾਏ, ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਤੇ ਜਿਹੜੀ ਕੱਲ੍ਹ ਦੀ ਵੀਡੀਓ ਹੈ ਉਹਦੇ ਵਿੱਚ ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦਾ ਜ਼ਿਕਰ ਕਰਾਂਗੇ। ਤੇ ਇੱਥੇ ਦਾ ਗੁਰਦੁਆਰਾ ਸਾਹਿਬ ਹੈ ਬਹੁਤ ਇਤਿਹਾਸਿਕ ਹੈ, ਕਿਉਂਕਿ ਪਹਿਲੇ ਪਾਤਸ਼ਾਹੀ ਆਪਣੇ ਗੁਰੂ ਨਾਨਕ ਦੇਵ ਜੀ ਤੇ 10ਵੇਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀਗੇ ਤੇ ਉਹਨਾਂ ਦੇ ਰਿਲੇਟਿਵ ਇਹ ਗੁਰਦੁਆਰਾ ਸਾਹਿਬ ਹੈ। ਤੇ ਕੱਲ੍ਹ ਦੀ ਵੀਡੀਓ 'ਚ ਤੁਸੀਂ ਇਤਿਹਾਸ ਜ਼ਰੂਰ ਸੁਣਿਓ ਤੇ ਇੰਨੇ ਨਾਲ ਹੀ ਆਪਾਂ ਵੀਡੀਓ ਸਮਾਪਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।